ਆਹ ਕਰਵਾ ਦੇ ਹਿੱਸਾ ਚੈੱਕ ਲੈ ਸਾਰਾ। ਹੈਂ, ਕਰਵਾ ਦੇ, ਕਰਾ ਦੇ। ਬਾਕੀ ਹੋਰ ਕਰਾਰੋ ਹਿੱਸੇ ਦੇ ਵਿੱਚ ਹੈ।
ਹਾਂ।
ਹਨਾ?
ਕਰਾਰੋ ਹਿੱਸੇ 'ਚ ਬਈ, ਇਹ ਤਾਂ 2 ਮਹੀਨੇ ਹੀ ਲੇਟ ਲਿਆ ਹਿੱਸਾ ਲੈਣ ਮਾਰਿਆ ਨੇ, ਦੂਜੇ ਹਿੱਸੇ ਵਾਲੇ ਮਿਲਦੇ ਸੀਗੇ।
ਅੱਛਾ।
ਪਰ ਇਹ ਲੇਟ ਲਿਆ।
ਪਰ ਲੇਟ ਲਿਆ, ਪਰ ਕਹਿੰਦੇ ਲੈਣਾ ਵੀ ਕਰਾਰੋ ਹਿੱਸੇ 'ਚ ਹੀ ਹੈ।
ਵੀ ਕਰਾਰੋ ਹਿੱਸੇ 'ਚ ਹੀ ਹੈ। ਨਾਲ ਦੇ ਹੀ ਟਾਇਰ ਹੈ।
ਅੱਛਾ, ਟਾਇਰ ਵੀ ਨਾਲ ਦੇ ਨੇ। ਪਰ ਮੈਂ ਮਾਰਕਾ ਵੀ ਪਿਆ ਬਾਕੀ, ਹਨਾ?
ਨਾਲ ਦੇ ਟਾਇਰ।
ਆਹ ਦੇ ਲਿੰਕਾਂ ਲੁੰਕਾਂ ਲਾ ਕਰਵਾ ਚੈੱਕ ਹੈ ਬਈ। ਡਰਾਵਲ ਵਗੈਰਾ ਤੇ ਮਿਲੂ ਨਾ ਨਾਲ?
ਹਾਂ ਹਾਂ, ਨਾਲ ਬਈ।
ਓਕੇ। ਤੇ ਆਹ ਬਾਕੀ ਆਪਣਾ ਜੌਲ ਧੱਲੇ ਵਾਲੇ ਦਾ ਡੈਕ ਲੱਗਿਆ ਹੋਇਆ ਹੈ। ਡੈਕ, ਕਨੋਪੀ ਸਾਰਾ ਕੁਝ ਜਿਵੇਂ ਤੁਸੀਂ ਨਾ ਸ਼ੌਂਕ ਦੇ ਨਾਲ ਲਵਾਇਆ, ਇਹ ਅਗਲੇ ਦੇ ਵੀ ਦਿਲ ਦੇ ਵਿੱਚ ਸ਼ੌਂਕ ਹੈ।
ਉਹ ਦੇਖ ਲੈ। ਹਾਂ, ਸਹੀ ਗੱਲ ਹੈ,
ਜਿਹੜਾ ਭਰਾ ਵੀਡੀਓ ਲੈ ਕੇ ਜਾਊ ਨਾ ਟਰੈਕਟਰ ਨੂੰ, ਉਹਨੂੰ ਵੀ ਜਾ ਕੇ ਲਵਾਉਣਾ ਹੀ ਪੈਣਾ, ਹਨਾ?
ਇਹ ਤਾਂ ਹੈ।
ਪਰ ਆਪਾਂ ਲਾਉਣਾ ਨਹੀਂ, ਆਪਾਂ ਇਸੇ ਤਰ੍ਹਾਂ ਹੀ ਦੇ ਦੇਣਾ, ਠੀਕ ਹੈ?
ਕੋਈ ਆਹ ਸੀਲਾਂ ਸੂਲਾਂ ਸਾਰੀਆਂ ਲੱਗੀਆਂ ਹੋਈਆਂ।
ਸਰ ਮੈਂ ਆਹ ਦੇਖਾ ਚ ਲੈ, ਆ ਕੱਲੀ ਕੱਲੀ ਸੀਲ ਚੈੱਕ ਕਰਵਾ ਦੇ। ਹਾਂ, ਬਾਕੀ ਬਈ ਇਹਦੀ ਸ਼ੋਅ ਖੋਲਿਓ। ਲਓ ਵੀ ਮਿੱਤਰੋ, ਅੱਜ ਨਾ ਤੁਹਾਡੇ ਸਾਰਿਆਂ ਦੇ ਲਾਂਭੇ ਲਾਹ ਦੇਣੇ ਆ। ਤੁਹਾਡੇ ਵਾਸਤੇ ਇੱਕ ਬਾਹਲਾ ਘੈਂਟ ਟਰੈਕਟਰ ਲੱਭ ਕੇ ਲੈ ਕੇ ਆਇਆ। ਜਿਹੜੇ ਭਰਾ ਕਹਿ ਦਿੰਦੇ ਆ ਨਾ ਵੀ ਬਾਈ ਸਾਨੂੰ ਕਿਸੇ ਦੇ ਘਰੋਂ ਟਰੈਕਟਰ ਦਵਾ ਦੇ, ਅਸੀਂ 10-20 ਹਜ਼ਾਰ ਵੱਧ ਲਾ ਦਾਂਗੇ ਪਰ ਤਸੱਲੀ ਵਾਲਾ ਟਰੈਕਟਰ ਦਵਾ ਦੇ। ਅੱਜ ਉਹ ਭਰਾਵਾਂ ਦੇ ਸੁਪਨੇ ਪੂਰੇ ਕਰਨ ਲੱਗਿਆ, ਉਹਨਾਂ ਦੀਆਂ ਆਸਾਂ ਤੇ ਖਰਾ ਉਤਰਨ ਦੀ ਕੋਸ਼ਿਸ਼ ਕੀਤੀ ਹੈ। ਅੱਜ ਬਰਗਾੜੀ ਦੇ ਵਿੱਚ ਪਹੁੰਚੇ ਹੋਏ ਆ। ਤੁਹਾਡੇ ਵਾਸਤੇ ਜਿਹੜਾ ਟਰੈਕਟਰ ਲੈ ਕੇ ਆਇਆ ਨਾ, ਬਹੁਤ ਘੱਟ ਚੱਲਿਆ ਹੋਇਆ, ਕੋਈ ਝਰੀਟ ਵੀ ਨਹੀਂ ਟਰੈਕਟਰ ਤੇ, ਪੂਰੇ ਸ਼ੌਂਕ ਨਾਲ ਬਾਈ ਦਾ ਰੱਖਿਆ ਹੋਇਆ। ਪਹਿਲਾਂ ਕਿਹੜੇ ਭਰਾ ਦੇ ਘਰੇ ਪਹੁੰਚੇ ਆ, ਤੁਹਾਨੂੰ ਉਹਦੇ ਨਾਲ ਮਿਲਾ ਦਈਏ। ਬਾਕੀ ਆਪਾਂ ਕੱਲੀ ਕੱਲੀ ਟਰੈਕਟਰ ਦੀ ਜਾਣਕਾਰੀ ਆਪਾਂ ਭਰਾ ਤੋਂ ਲਵਾਂਗੇ। ਸਾਡੇ ਨਾਲ ਸਾਡਾ ਭਰਾ ਸੁਖਪਾਲ। ਵੀਰੇ ਸਤਿ ਸ੍ਰੀ ਅਕਾਲ, ਕੀ ਹਾਲ ਨੇ ਸੁਖਪਾਲ?
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਠੀਕ ਆ।
ਬਹੁਤ ਵਧੀਆ ਬਈ।
ਪਹਿਲਾਂ ਤਾਂ ਮੈਨੂੰ ਇਹ ਦੱਸ, ਇਹ ਟਰੈਕਟਰ ਆਪਾਂ ਵਿਕਾਊ ਕਰ ਰੱਖਿਆ 5405।
ਹਾਂਜੀ ਹਾਂਜੀ।
ਧਰਮੇ ਚਾਰੇ ਪਾਸੇ ਦਿਖਾਈ ਟਰੈਕਟਰ ਨੂੰ, ਆਪਾਂ ਫੇਰ ਪੁੱਛਾਂਗੇ ਬਾਈ ਤੋਂ ਵੀ ਯਾਰ ਵਾਕਈ ਗੱਲ ਸਹੀ ਆ, ਕੀ ਗੱਲਬਾਤ ਹੈ, ਹਨਾ? ਚਾਰੇ ਪਾਸੇ ਨਾ ਟਰੈਕਟਰ ਦੇ ਗੇੜਾ ਦੇ ਕੇ ਆ, ਉਹ ਤੋਂ ਬਾਅਦ ਦੁਬਾਰਾ ਫਰੰਟ ਤੇ ਆ ਜਾ ਮੁੜ ਕੇ, ਦੇਖਦੇ ਆਂ ਵੀ ਸਰੋਤੇ ਜੱਜ ਕਰਦੇ ਆ ਜਾਂ ਨਹੀਂ ਕਰਦੇ ਵੀ ਕਿੰਨਾ ਮਾਡਲ ਆ, ਕਿੰਨਾ ਕੁ ਚੱਲਿਆ ਹੋ ਸਕਦਾ। ਫਿਰ ਬਾਕੀ ਆਪਾਂ ਕੱਲੀ ਕੱਲੀ ਗੱਲ ਤਾਂ ਦੱਸ ਹੀ ਦੇਣੀ ਆ। ਸੁਖਪਾਲ ਮੈਨੂੰ ਇਹ ਦੱਸ ਬਾਈ, ਪਹਿਲਾਂ ਤਾਂ ਇਹ ਟਰੈਕਟਰ ਮਾਡਲ ਕਿੰਨਾ?
ਇਹ 19 ਮਾਡਲ ਆ ਬਈ, 12ਵੇਂ ਮਹੀਨੇ 'ਚ ਨਿਕਲਿਆ ਹੋਇਆ।
2019 ਮਾਡਲ ਹੈ, 19 ਦੇ 12ਵੇਂ ਮਹੀਨੇ ਦਾ ਨਿਕਲਿਆ ਹੋਇਆ।
ਹਾਂ, 12ਵੇਂ ਮਹੀਨੇ 'ਚ ਨਿਕਲਿਆ ਹੋਇਆ।
ਕਿੰਨੀ ਤਰੀਕ ਦਾ ਨਿਕਲਿਆ ਹੋਇਆ 12ਵੇਂ ਮਹੀਨੇ ਦੀ?
ਇਹ 26 ਤਰੀਕ ਦਾ।
ਜਾਣੀ ਕਿ 2020 ਤੋਂ 4 ਦਿਨ ਪਹਿਲਾਂ ਨਿਕਲਿਆ ਹੋਇਆ।
ਹਾਂ,
ਧਰਮੇ 20 ਮਾਡਲ ਮੰਨ ਕੇ ਚੱਲੀਏ ਬਈ, ਚੱਲਿਆ ਕਿੰਨੀ ਖੇਤੀ ਤੇ ਹੋਇਆ ਮੈਨੂੰ ਇਹ ਵੀ ਦੱਸ ਦੇ।
ਇਹ 20-25 ਕਿੱਲਿਆਂ ਦੀ ਖੇਤੀ ਤੇ ਵਾਹੀ ਤੇ ਹੀ ਚੱਲਿਆ ਹੋਇਆ।
ਅੱਛਾ, ਬਾਈ ਤੇ ਚੱਲਿਆ ਹੋਇਆ।
ਹਾਂ, ਨਹੀਂ ਨਹੀਂ ਨਹੀਂ, ਕੋਈ ਕਿਰਾਏ ਦਾ ਕੰਮ ਨਹੀਂ, ਕੱਲੀ ਵਾਹੀ ਤੇ ਹੀ ਚੱਲਿਆ ਹੋਇਆ।
ਉਹਦਾ ਤੁਸੀਂ ਕਿਰਾਏ ਤੇ ਤਾਂ ਨਹੀਂ ਕਰਦੇ ਕੋਈ ਕੰਮ? ਅੱਛਾ, ਧਰਮੇ ਆਹ ਕਰਵਾ ਦੇ ਹਿੱਸਾ ਚੈੱਕ ਲੈ ਸਾਰਾ। ਹੈਂ, ਕਰਵਾ ਦੇ, ਕਰਾ ਦੇ। ਬਾਕੀ ਹੋਰ ਕਰਾਰੋ ਹਿੱਸੇ ਦੇ ਵਿੱਚ ਹੈ, ਹਨਾ?
ਹਾਂ, ਕਰਾਰੋ ਹਿੱਸੇ 'ਚ ਬਈ, ਇਹ ਤਾਂ 2 ਮਹੀਨੇ ਹੀ ਲੇਟ ਲਿਆ ਹਿੱਸਾ ਲੈਣ ਮਾਰਿਆ ਨੇ, ਦੂਜੇ ਹਿੱਸੇ ਵਾਲੇ ਮਿਲਦੇ ਸੀਗੇ, ਪਰ ਇਹ ਲੇਟ ਲਿਆ।
ਤੇ ਅੱਛਾ, ਪਰ ਲੇਟ ਲਿਆ, ਪਰ ਕਹਿੰਦੇ ਲੈਣਾ ਵੀ ਕਰਾਰੋ ਹਿੱਸੇ 'ਚ ਹੀ ਹੈ।
ਹਾਂ, ਲੈਣ ਵੀ ਕਰਾਰੋ ਹਿੱਸੇ 'ਚ ਹੀ ਹੈ। ਸਾਰਾ ਰੀਜਨਲ ਹੀ ਪਿਆ ਹੈਗਾ, ਸਾਰੀਆਂ ਸੀਲਾਂ ਸੂਲਾਂ ਲੱਗੀਆਂ ਹੋਈਆਂ, ਨਾਲ ਦੇ ਹੀ ਟਾਇਰ ਹੈ।
ਅੱਛਾ ਅੱਛਾ, ਟਾਇਰ ਵੀ ਨਾਲ ਦੇ ਨੇ। ਪਰ ਮੈਂ ਮਾਰਕਾ ਵੀ ਪਿਆ ਬਾਕੀ, ਹਨਾ?
ਨਾਲ ਦੇ ਟਾਇਰ
ਬਈ ਟਾਇਰਾਂ ਦੀ ਕੀ ਕੰਡੀਸ਼ਨ ਹੋਣੀ ਇਹਦੀ?
ਹੋਊਗੀ 80 ਪੈਸੇ ਦਾ।
ਹਾਂ, 80 85 ਪੈਸੇ ਟਾਇਰ ਤਾਂ ਹੈਗੇ ਆ ਬਈ, ਹਨਾ?
ਹਾਂ,
ਬਾਕੀ ਧਰਮੇ ਕੱਲੀ ਗੱਲ ਸੋਹ ਦੀ ਨਹੀਂ ਹੈਗੀ ਬਾਈ, ਮਗਰਾੜ ਵੀ ਚੈੱਕ ਕਰਵਾ ਦੇ, ਉੱਪਰੋਂ ਚੈੱਕ ਕਰਵਾ ਦੇ, ਅੰਦਰੋਂ ਚੈੱਕ ਕਰਵਾ ਦੇ। ਦੇਖੋ
ਕਿਤੋਂ ਨਹੀਂ ਬਈ ਗਲਿਆ ਗੁਲਿਆ ਐ ਪਿਆ ਵਧੀਆ ਜਮਾਂ,
ਆ ਰਿਮ ਰੁਮਾਂ ਦਾ ਬਈ ਸਾਰਾ ਇਹ ਓਰੀਜਨਲ ਕਲਰ ਹੀ ਹੈ ਨਾ।
ਸਾਰਾ ਰੀਜਨਲ, ਸਾਰਾ ਰੀਜਨਲ। ਬਸ ਜਿੱਥੋਂ ਲਿਆ ਹੋਇਆ ਉੱਥੋਂ ਲਿਆ ਹੋਇਆ, ਕਿਤੇ ਨਹੀਂ ਲੱਗਿਆ ਪਿਆ।
ਹਾਂ, ਆ ਲੈ, ਜਿੱਥੋਂ ਲਿਆ ਹੋਇਆ ਤਾਂ ਲਿਆ ਹੋਇਆ, ਬਾਕੀ ਚੈੱਕ ਕਰਵਾ ਤੂੰ। ਜਮਾਂ ਹੀ ਨਵਾਂ ਟਰੈਕਟਰ ਹੈ ਯਾਰ।
ਆਹ ਦੇ ਲਿੰਕਾਂ ਲੁੰਕਾਂ ਲਾ ਕਰਵਾ ਚੈੱਕ ਹੈ ਬਈ। ਡਰਾਵਲ ਵਗੈਰਾ ਤੇ ਮਿਲੂ ਨਾ ਨਾਲ?
ਹਾਂ ਹਾਂ, ਨਾਲ ਬਈ।
ਓਕੇ, ਤੇ ਆਹ ਬਾਕੀ ਆਪਣਾ ਜੌਲ ਧੱਲੇ ਵਾਲੇ ਦਾ ਡੈਕ ਲੱਗਿਆ ਹੋਇਆ ਹੈ। ਇਹ ਕਿੰਨੇ ਕੁ ਦਾ ਲਵਾਇਆ ਬਾਈ ਤੁਸੀਂ ਨੇ?
ਜੋਲ ਇਹ 20,000 ਦਾ ਲਵਾਇਆ ਹੈ।
ਅੱਛਾ, 20,000 ਦਾ ਲਵਾਇਆ ਸੀ।
ਹਾਂ।
ਓਕੇ, ਇਹ ਆਪਾਂ ਇੱਦਾਂ ਹੀ ਦੇ ਦਾਂਗੇ ਨਾ?
ਇਦਾਂ ਵੈਸੇ ਤਾਂ ਲਾਉਣਾ ਹੈਗਾ, ਬਾਕੀ ਜੇ ਕੋਈ ਉਹ ਉਦਾਂ।
ਨਾ ਲਾਉਣਾ ਕਾਹਨੂੰ ਆ, ਸ਼ਿੰਗਾਰ ਲਾਈਦਾ ਨਹੀਂ ਹੁੰਦਾ। ਡੈਕ ਕਨੋਪੀ ਸਾਰਾ ਕੁਝ ਜਿਵੇਂ ਤੁਸੀਂ ਨਾ ਸ਼ੌਂਕ ਦੇ ਨਾਲ ਲਵਾਇਆ, ਇਹ ਅਗਲੇ ਦੇ ਵੀ ਦਿਲ ਦੇ ਵਿੱਚ ਸ਼ੌਂਕ ਹੈ।
ਉਹ ਦੇਖ ਲੈ। ਹਾਂ, ਸਹੀ ਗੱਲ ਹੈ।
ਜਿਹੜਾ ਭਰਾ ਵੀਡੀਓ ਲੈ ਕੇ ਜਾਊ ਨਾ ਟਰੈਕਟਰ ਨੂੰ, ਉਹਨੂੰ ਵੀ ਜਾ ਕੇ ਲਵਾਉਣਾ ਹੀ ਪੈਣਾ ਹਨਾ।
ਇਹ ਤਾਂ ਹੈ।
ਪਰ ਆਪਾਂ ਲਾਉਣਾ ਨਹੀਂ, ਆਪਾਂ ਇਸੇ ਤਰ੍ਹਾਂ ਹੀ ਦੇ ਦੇਣਾ, ਠੀਕ ਹੈ
ਕੋਈ ਆਹ ਸੀਲਾਂ ਸੂਲਾਂ ਸਾਰੀਆਂ ਲੱਗੀਆਂ ਹੋਈਆਂ।
ਸਰ। ਮੈਂ ਆਹ ਦੇਖਾ ਚ ਲੈ, ਆਹ ਕੱਲੀ ਕੱਲੀ ਸੀਲ ਚੈੱਕ ਕਰਵਾ ਦੇ। ਹਾਂ, ਬਾਕੀ ਬਈ ਇਹਦੀ ਸ਼ੋਅ ਖੋਲਿਓ, ਆਪਾਂ ਵਿੱਚੋਂ ਵੀ ਚੈੱਕ ਕਰ ਲਈ ਨਾ ਵੀ ਬਾਹਰੋਂ ਹੀ ਲਿਸ਼ਕਾ ਮਾਰਦਾ ਜਾਂ ਅੰਦਰੋਂ ਕੀ ਗੱਲਬਾਤ ਆ। ਦੇਖੋ ਮਿੱਤਰੋ, ਵਿੱਚੋਂ ਜਮਾਂ ਹੀ ਨਵਾਂ ਪਿਆ ਟਰੈਕਟਰ, ਕੋਈ ਝਰੀਟ ਵੀ ਨਹੀਂ, ਕਿਸੇ ਪਾਸਿਓਂ ਕੋਈ ਕਲਰ ਨਹੀਂ ਉਤਰਿਆ ਹੋਇਆ ਹਨਾ। ਭੱਠੀ ਚੈੱਕ ਕਰ ਲਓ ਵੀ ਟਰੈਕਟਰ ਨਾ ਇੰਨੀ ਕੁ ਗਰੰਟੀ ਵਾਲਾ, ਤੁਸੀਂ ਦੇਖੋ ਸਾਰਾ ਹਨਾ। ਇਹ ਭਰਾ ਉਰੀ ਕਹਿੰਦੇ ਬਾਈ, ਕਹਿੰਦੇ ਅੱਜ ਤੱਕ ਅਸੀਂ ਕਿਸੇ ਨੂੰ ਮੰਗਵਾਂ ਟਰੈਕਟਰ ਨਹੀਂ ਕਦੇ ਦਿੱਤਾ, ਜਿੱਥੋਂ ਕਲਰ ਉਤਰਿਆ ਹੋਇਆ ਤਾਂ ਉਤਰਿਆ ਹੋਇਆ ਹਨਾ। ਇਹਦੇ ਨਾਲ 5410 ਵਾਲਾ ਹਿੱਸਾ ਆ ਜਾਂਦਾ ਕਰਾਰੂ ਗੇਰੇ ਤੇ, ਜਿੱਥੋਂ ਕਲਰ ਉਤਰਿਆ ਉਤਰਿਆ, ਨਵੀਂ ਬੈਟਰੀ ਆ। ਬਾਕੀ ਬਾਈ ਉਰੀ ਕਹਿੰਦੇ ਵੀਰੇ ਸਰਵਿਸ ਵੀ ਸਾਡੀ ਤਾਜ਼ੀ ਹੋਈ ਹੋਈ ਆ। ਤੇ ਇਧਰਲੇ ਪਾਸਿਓਂ ਚੈੱਕ ਕਰ ਲਓ, ਬੈਰਿੰਗ ਤੇ ਕੱਲਾ ਕੱਲਾ ਸਟਿੱਕਰ ਲੈ ਹਨਾ, ਵੀ ਪਲਾਸਟਿਕ ਦੀਆਂ ਸੀਲਾਂ ਵੀ ਹਾਲੇ ਤੱਕ ਉਵੇਂ ਨੇ, ਉਹ ਕਰੋ ਚੈੱਕ। ਦੇਖੋ ਸੈਲਫ ਵਾਲੇ ਸਟਿੱਕਰ ਕਰ ਲਓ ਚੈੱਕ, ਵੀ ਬਹੁਤ ਜ਼ਿਆਦਾ ਗਰੰਟੀ ਵਾਲਾ ਟਰੈਕਟਰ ਆ। ਤੇ ਉਸ ਤੋਂ ਬਾਅਦ ਆ ਪੈਰਦਾਨ ਵੀ ਚੈੱਕ ਕਰ ਲਓ। ਤੇ ਪੂਰਾ ਘੈਂਟ ਟਰੈਕਟਰ, ਜੇ ਕਿਸੇ ਭਰਾ ਨੇ ਖਰੀਦਣਾ ਹੋਵੇ ਨਾ ਯਾਰ, 101% ਗਰੰਟੀ ਆ ਟਰੈਕਟਰ ਦੀ। ਭਰਾ ਉਰੀ ਕਹਿੰਦੇ ਬਾਈ ਅਸੀਂ ਕਿਸੇ ਨੂੰ ਅੱਜ ਤੱਕ ਮੰਗਵਾਂ ਟਰੈਕਟਰ ਨਹੀਂ ਕਦੇ ਦਿੱਤਾ, ਸਿਰਫ ਚਲਾਉਂਦੇ ਵੀ ਆਪ ਹੀ ਨੇ। ਬਾਕੀ ਜੇ ਕੋਈ ਮੰਗਵਾਂ ਲੈਣ ਆਵੇ ਤਾਂ ਬਾਈ ਉਹਨਾਂ ਲਵੇ ਇੱਕ ਫੋਰ ਟਰੈਕਟਰ ਰੱਖਿਆ ਹੋਇਆ, ਉਹ ਦੇ ਦਿੰਦੇ ਨੇ ਹਨਾ। ਤੇ ਯਾਰ ਬਹੁਤ ਗਰੰਟੀ ਵਾਲਾ ਟਰੈਕਟਰ ਹੈ, ਜੇ ਕਿਸੇ ਭਰਾ ਨੇ ਖਰੀਦਣਾ ਹੋਵੇ ਨਾ। ਆਹ ਸ਼ੀਟ ਕਵਰ ਚੈੱਕ ਕਰ ਲਓ, ਕੱਲਾ ਕੱਲਾ ਸਟੀਕਰ। ਬਾਕੀ ਹੋਰ ਦੇਖ, 1621 ਘੰਟੇ ਚੱਲਿਆ ਹੋਇਆ, ਐਡਜਸਟੇਬਲ ਸਟੀਅਰਿੰਗ ਹੈ, ਟੌਪ ਮਾਡਲ ਹੈ, ਹੀਟ ਗਾਰਡ ਲੱਗੇ ਹੋਏ ਨੇ। ਸਟਾਰਟ ਕਰਕੇ ਦੇਖ ਲਓ, ਲੈ ਧੂੰਆਂ ਬਿਲਕੁਲ ਹੀ ਨਹੀਂ ਹੈਗਾ। ਮੈਂ ਬਾਈ ਨੂੰ ਕਿਹਾ, ਮੈਂ ਕਿਹਾ ਬਾਈ ਥੋੜ੍ਹੀ ਜਿਹੀ ਰੇਸ ਦੇਈਂ, ਬਾਈ ਨੇ ਰੇਸ ਦਿੱਤੀ, ਧੂੰਆਂ ਬਿਲਕੁਲ ਹੀ ਨਹੀਂ ਵਿਖਾ ਰਿਹਾ ਟਰੈਕਟਰ। ਇਸੇ ਤਰ੍ਹਾਂ ਕਨੋਪੀ ਲੱਗੀ ਲਗਾਈ, ਡੈਕ ਲੱਗਿਆ ਲਗਾਇਆ, ਸਾਰਾ ਕੁਝ ਇਸੇ ਤਰ੍ਹਾਂ ਹੀ ਮਿਲ ਜਾਣਾ। ਇੰਨਾ ਕੁ ਸਾਈਲੈਂਟ ਟਰੈਕਟਰ ਹੈ ਵੀ ਜਿਹੜਾ ਕੋਈ ਭਰਾ ਟਰੈਕਟਰ ਵੇਖਣ ਜਾਊ ਨਾ, ਮੈਨੂੰ ਯਕੀਨ ਹੈ ਯਾਰ ਵੀ ਉਹ ਕਹੂਗਾ ਬਾਈ ਵੀ ਤੂੰ ਜਾਇਜ਼ ਜਾਇਜ਼ ਰੇਟ ਕਰ ਵੀ ਮੈਂ ਟਰੈਕਟਰ ਲੈ ਕੇ ਚੱਲਿਆ। ਘੱਟ ਚੱਲੇ ਹੋਏ ਟਰੈਕਟਰ ਨਾ, ਸਾਂਭੇ ਹੋਏ ਟਰੈਕਟਰ ਬਹੁਤ ਘੱਟ ਮਿਲਦੇ ਹੁੰਦੇ ਆ, ਇਹ ਉਹਨਾਂ ਦੇ ਵਿੱਚੋਂ ਇੱਕ ਆ। ਟਾਇਰਾਂ ਦੀ ਕੰਡੀਸ਼ਨ ਦੇਖ ਲਓ, ਨਾਲ ਦੇ ਟਾਇਰ ਨੇ। 2020 ਚੜ੍ਹਨ ਤੋਂ ਸਿਰਫ 4 ਦਿਨ ਪਹਿਲਾਂ ਟਰੈਕਟਰ ਨਿਕਲਿਆ ਹੋਇਆ, 2019 ਦੇ 12ਵੇਂ ਮਹੀਨੇ ਦੀ 26 ਤਰੀਕ ਦਾ ਟਰੈਕਟਰ ਨਿਕਲਿਆ ਹੋਇਆ। ਦੇਖੋ ਟਰੈਕਟਰ ਦਾ ਰੰਗ ਰੂਪ ਚੈੱਕ ਕਰੋ ਹਨਾ।
ਤੇ ਜੇ ਗੱਲ ਕਰੀਏ ਹੁਣ ਮਿੱਤਰੋ ਰੇਟ ਦੀ, ਰੇਟ ਬਾਈ ਨੇ 7,75,000 ਰੁਪਈਆ ਮੰਗਿਆ। ਬਾਕੀ ਕਹਿੰਦਾ ਵੀਰੇ ਮੌਕੇ ਤੇ ਨਾ ਆਪਾਂ ਖੁੱਲ੍ਹੇ ਦਿਲ ਨਾਲ ਮਾਣ ਤਾਣ ਕਰਾਂਗੇ। ਜਿਹੜਾ ਵੀ ਭਰਾ ਕੋਈ ਟਰੈਕਟਰ ਮਨ ਬਣਾ ਕੇ ਜਾਊ ਨਾ, ਟਰੈਕਟਰ ਦੇ ਕੇ ਤੋਰਨਗੇ। ਰੱਜੀ ਰੂਹ ਵਾਲੇ ਬੰਦੇ ਨੇ, ਬਹੁਤ ਘੈਂਟ ਬੰਦੇ ਨੇ। ਬਰਗਾੜੀ ਤੋਂ ਜਦੋਂ ਆਪਾਂ ਸਾਹੋਕਿਆਂ ਨੂੰ ਜਾਂਦੇ ਹਾਂ, 200 ਮੀਟਰ ਦੀ ਦੂਰੀ ਤੇ ਜਾ ਕੇ ਨਾ ਖੱਬੇ ਪਾਸੇ ਬਾਈ ਉਹਨਾਂ ਦਾ ਘਰ ਹੈ। ਤੇ ਬਾਕੀ ਕੰਡੀਸ਼ਨ ਤੁਸੀਂ ਲਗਭਗ ਚੈੱਕ ਕਰ ਹੀ ਲਈ ਹੋਣੀ ਆ। ਤੁਹਾਨੂੰ ਸਾਰਿਆਂ ਨੂੰ ਆਪਾਂ ਕੱਲਾ ਕੱਲਾ ਪਾਰਟ ਟਰੈਕਟਰ ਦਾ ਦਿਖਾ ਵੀ ਦਿੱਤਾ ਵੀ ਇਹਦਾ ਨੰਬਰ ਪੰਜਾਬ ਦਾ, ਇਹਨਾਂ ਦਾ ਹੀ ਇਹ ਕਢਵਾਇਆ ਹੋਇਆ, ਇਹਨਾਂ ਦੀ ਘਰੇ ਖੜ੍ਹਾ। ਤੇ ਬਾਕੀ ਵੱਡੀ ਗੱਲ ਇਹ ਹੁੰਦੀ ਹੈ ਵੀ 20 ਕੁ ਕਿੱਲਿਆਂ ਤੇ ਚੱਲਿਆ ਹੋਇਆ, ਇਕੱਲਾ ਵਾਹੀ ਤੇ ਚੱਲਿਆ ਹੋਇਆ, ਕੋਈ ਬਾਈ ਉਰੀ ਕਿਰਾਏ ਦਾ ਕੰਮ ਨਹੀਂ ਕਰਦੇ। ਦੋ ਟਰੈਕਟਰ ਨੇ, ਜ਼ਿਆਦਾ ਫੋਰਡ ਨੂੰ ਵਰਤਦੇ ਆ। ਨੰਬਰ ਬਾਈ ਦਾ ਸਕਰੀਨ ਤੇ ਚਲਾਤਾ, ਹੁਣੀ ਫੋਨ ਲਾ ਲਓ। ਜੇ ਕੋਈ ਸੱਜਣ ਸੋਚਦਾ ਨਾ ਵੀ ਬਾਈ ਮੈਂ ਟਰੈਕਟਰ ਲੈਣਾ, ਮਨ ਬਣਾ ਕੇ ਜਾਇਓ, ਟਰੈਕਟਰ ਲੈ ਕੇ ਮੁੜੋਗੇ। 101% ਗਰੰਟੀ ਹੈ। ਨੰਬਰ ਆਪਾਂ ਬਾਈ ਉਹਨਾਂ ਦਾ ਸਕਰੀਨ ਤੇ ਚਲਾਤਾ। ਬਰਗਾੜੀ ਦੇ ਵਿੱਚ ਖੜ੍ਹਾ। ਤੇ ਬਰਗਾੜੀ ਜਦੋਂ ਆਪਾਂ ਬਠਿੰਡੇ ਤੋਂ ਫਰੀਦਕੋਟ ਨੂੰ ਜਾਂਦੇ ਹਾਂ, ਬਾਜਾ ਖਾਲਾ ਲੰਘ ਕੇ ਬਰਗਾੜੀ ਪੈ ਜਾਂਦਾ। 101% ਗਰੰਟੀ ਵਾਲਾ ਟਰੈਕਟਰ, ਕੋਈ ਵੀ ਭਰਾ ਖਰੀਦਣਾ ਚਾਹੁੰਦਾ, ਨੰਬਰ ਆਪਾਂ ਸਕਰੀਨ ਤੇ ਚਲਾਤਾ, ਹੁਣ ਹੀ ਫੋਨ ਲਾ ਲਓ। ਜੇ ਇੱਕ ਵਾਰੀ ਵਿਕ ਗਿਆ, ਮੁੜ ਕੇ ਇਹਦੇ ਵਰਗਾ।